ਸਾਨੂੰ ਕਰਨ ਇਹ ਵੀ ਦੱਸੋ, ਜਦੋਂ ਇਹ ਬੱਚੇ ਟ੍ਰੇਨਡ ਹੁੰਦੇ ਆ, ਤੁਸੀਂ ਜ਼ਿਕਰ ਕੀਤਾ ਵੀ ਇਕੱਲਾ ਮੈਥਮੈਟਿਕਸ ਦੀ ਗੱਲ ਨਹੀਂ ਹੈਗੀ। ਹੁਣ ਸਾਡੇ ਵਰਗੇ ਜਿਹੜੇ ਬੰਦੇ ਲੋਟਵਾਲ ਤੇ ਪੜ੍ਹੇ ਆ, ਅਸੀਂ ਤਾਂ ਪਾਈਥਾਗੋਰਸ ਦੀ ਥਿਊਰਮ ਤੇ ਆ ਕੇ ਸਾਡੀ ਕਹਾਣੀ ਅੜ ਜਾਂਦੀ ਸੀ।
ਹਾਂਜੀ ਹਾਂਜੀ
ਇਹ ਜਿਹੜੇ ਬੱਚੇ ਆ, ਇਹਨਾਂ ਦੀ ਪਰਸਨੈਲਿਟੀ ਦੇ ਵਿੱਚ ਹੋਰ ਬਹੁਤ ਕੁਝ ਨਵਾਂ ਐਡ ਹੋਣਾ ਹੁੰਦਾ। There is very tough competition out there. ਜਦੋਂ ਅੱਜ ਦੁਨੀਆ ਇੱਕ ਗਲੋਬਲ ਵਿਲੇਜ ਬਣ ਗਈ, ਉਹਦੇ ਵਿੱਚ ਇਹਨਾਂ ਨੂੰ ਕੰਪੀਟੀਸ਼ਨ ਦੇ ਲਈ ਤਿਆਰ ਰੱਖਣਾ ਪੈਂਦਾ। ਸੋ ਉਹਦੇ ਲਈ SIP abacus ਕਿਵੇਂ ਤਿਆਰ ਕਰਦਾ ਇਹਨਾਂ ਦੀ ਪਰਸਨੈਲਿਟੀ ਨੂੰ?
ਬਈ ਜਿੱਦਾਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਵੀ ਇਹ ਗੱਲ ਕੀਤੀ, ਜਿੱਦਾਂ ਇਹ ਬੇਸਿਕਲੀ ਕੀ ਹੈ ਕਿ ਇਕੱਲਾ ਸਟੱਡੀ ਦੇ ਲਈ ਨਹੀਂ ਹੈ, ਇਹ ਓਵਰਆਲ ਬ੍ਰੇਨ ਨੂੰ ਡਿਵੈਲਪ ਕਰਦਾ। ਆਪਣੇ ਬ੍ਰੇਨ ਨੂੰ ਡਿਵੈਲਪ ਕਰਦਾ। ਇਹਦੇ ਵਿੱਚ ਕੀ ਕਿ ਬੱਚਿਆਂ ਦੀ ਕੰਸੰਟ੍ਰੇਸ਼ਨ, ਲਿਸਨਿੰਗ ਤੇ ਜਿਹੜੀ ਵਿਜ਼ੂਅਲ ਮੈਮਰੀ ਹੈ, ਇਹ ਸਾਰੀ ਚੀਜ਼ਾਂ ਆਪਣੇ ਆਪ ਹੀ ਇਹਨਾਂ ਦੀਆਂ ਉਹ ਹੁੰਦੀਆਂ ਹੈਗੀਆਂ। ਤੇ ਬੇਸਿਕਲੀ ਕਿ ਬੱਚਾ ਇੱਕੋ ਚੀਜ਼ ਤੇ ਨਹੀਂ, ਜਿੱਦਾਂ ਅੱਜ ਕੱਲ੍ਹ ਆਪਾਂ ਹੁਣ ਆਪਣੀ ਸਾਰਿਆਂ ਦੀ ਫੋਟੋ ਮੈਮਰੀ ਬਹੁਤ ਵੀਕ ਹੈ। ਹੁਣ ਜਿੱਦਾਂ ਬੇਸਿਕਲੀ ਤੁਸੀਂ ਹੁਣੇ ਦੇਖਿਆ ਕਿ ਆਦਿ ਨੇ ਜਿੱਦਾਂ ਨੰਬਰਸ ਆਪਣੇ ਆਪ ਹੀ ਕੀਤੇ ਆ। ਉਹ ਕੀ ਹੈ ਕਿ ਉਹ ਇੱਕ ਬੀਡਸ ਨੂੰ ਆਪਣੇ ਬ੍ਰੇਨ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਆਪਣੇ ਆਪ ਹੀ ਉਹਨਾਂ ਦੇ ਨਾਲ ਵਰਕਆਊਟ ਕਰਦੇ ਨੇ। ਇਹ ਨਹੀਂ ਕਿ ਇਕੱਲੇ ਬੱਚੇ ਸਿਰਫ ਉਹ ਇਕੱਲੇ ਸਟੱਡੀ 'ਚ ਹੀ ਵਧੀਆ ਹੋਣਗੇ ਜਾਂ ਕੁਝ ਵੀ ਹੈ, ਇਹਨਾਂ ਦੀ ਓਵਰਆਲ ਪ੍ਰੋਗਰੈਸ ਦਿਖਣੀ ਸ਼ੁਰੂ ਹੋ ਗਈ। ਬਟ ਜੇ ਕੋਈ ਚਾਹੇ ਤੁਸੀਂ ਸਪੋਰਟਸ ਲੈ ਲਓ, ਚਾਹੇ ਤੁਸੀਂ ਇਹਨਾਂ ਦੀ ਕੋਈ ਡਰਾਇੰਗ ਦੀ ਲੈ ਲਓ, ਚਾਹੇ ਕੋਈ ਵੀ ਲੈ ਲਓ, ਚਾਹੇ ਕੋਈ ਹੋਰ ਲੈਂਗੁਏਜ ਵੀ ਲੈ ਲਓ, ਉਹ ਆਪਣੇ ਆਪ ਹੀ ਓਵਰਆਲ ਉੱਚੀ ਸਾਰੇ ਪਾਸੇ ਡਿਵੈਲਪ ਹੋਣ ਦੀ ਕੋਸ਼ਿਸ਼ ਕਰਦੇ ਆ।
ਅੱਛਾ, ਬਹੁਤ ਸਾਰੇ ਲੋਕ ਇਸ ਗੱਲ ਨੂੰ ਵੀ ਮੰਨਦੇ ਆ ਵੀ ਕੁਆਂਟੀਟੀ ਤੇ ਕੁਆਲਿਟੀ ਦਾ ਰੌਲਾ ਬਹੁਤ ਅੱਜ ਕੱਲ੍ਹ। ਹੁਣ ਇਹ ਸਾਰੇ ਰਾਮ ਰੌਲੇ ਦੇ ਵਿੱਚ ਗਰੰਟੀ ਕੀ ਆ ਵੀ ਨਿਆਣਾ ਜਿਹੜਾ ਉਹ ਪੈਸੇ ਖਰਚੇ ਆ, ਉਹਦਾ ਮੁੱਲ ਮੋੜ ਦਊਗਾ?
ਬਈ ਦੇਖੋ, ਸਾਡਾ ਕੀ ਹੈ ਅਬੈਕਸ ਦਾ, ਮੈਨੂੰ ਲੱਗਦਾ ਸਿਰਫ ਇੱਕ ਨਿਊਜ਼ੀਲੈਂਡ 'ਚ ਇੱਕ ਇਹੀ ਫਰੈਂਚਾਈਜ਼ੀ ਜਾਂ ਕੋਈ ਹੋਰ ਏਦਾਂ ਦੀ, ਮੈਨੂੰ ਲੱਗਦਾ ਕੋਈ ਹੋਰ ਕੋਈ ਆਰਗੇਨਾਈਜੇਸ਼ਨ ਨਹੀਂ ਹੈਗੀ। ਜੇ ਅਸੀਂ ਚਾਹੇਗਾ ਕਿ ਹਾਂ ਵੀ ਵਿਦਇਨ ਅਸੀਂ ਜਿੱਦਾਂ ਬੱਚੇ ਨੂੰ ਸਟਾਰਟਿੰਗ ਤੇ ਜਦੋਂ ਬੱਚਾ ਸਾਡੇ ਕੋਲ ਸਟਾਰਟ ਕਰਦਾ ਪ੍ਰੋਗਰਾਮ, ਤੇ ਤਦ ਅਸੀਂ ਉਹਨਾਂ ਦਾ ਇੱਕ ਪ੍ਰੀ ਟੈਸਟ ਲੈਂਦੇ ਹਾਂ। ਠੀਕ ਹੈ ਜੀ। ਪ੍ਰੀ ਟੈਸਟ ਤੋਂ ਬਾਅਦ ਅਸੀਂ ਪ੍ਰੋਮਿਸ ਕਰਦੇ ਹਾਂ ਕਈ ਪੇਰੈਂਟਸ ਨੂੰ, ਜਿੱਦਾਂ ਐਜ਼ ਅ ਪੇਰੈਂਟਸ ਅਸੀਂ ਕਈ ਵਾਰ ਕੁਐਸਚਨ ਪੁੱਛਦੇ ਹਾਂ, ਕਈ ਪੇਰੈਂਟਸ ਕੀ ਹੁੰਦੇ ਕਿ ਪੇਰੈਂਟਸ ਕਹਿੰਦੇ ਕਿ ਅਸੀਂ 70% ਆਪਣੇ ਬੱਚੇ ਦੀ ਪ੍ਰੋਗਰੈਸ ਨਾਲ ਖੁਸ਼ ਹਾਂ, ਕਈ ਕਹਿੰਦੇ ਕਿ ਅਸੀਂ 80% ਨਾਲ ਖੁਸ਼ ਹਾਂ, ਕਈ ਕਹਿੰਦੇ 100% ਆਪਾਂ ਪ੍ਰੋਗਰੈਸ ਚਾਹੁੰਦੇ ਹਾਂ ਕਿ ਬੱਚਾ ਸਾਡਾ 100% ਓਵਰਆਲ ਹੈ।
ਹਾਂ ਹਾਂ
ਬਟ SIP abacus ਜਿਹੜਾ ਹੈਗਾ, ਉਹ 500% ਤੁਹਾਨੂੰ ਗਾਰੰਟੀ ਦਿੰਦਾ ਤੁਹਾਡਾ ਬੱਚਾ ਪ੍ਰੋਗਰੈਸ, ਤੁਹਾਡਾ ਬੱਚਾ ਇੰਪਰੂਵ ਕਰੂਗਾ ਹੀ ਕਰੂਗਾ। ਜੇ ਬੱਚੇ ਨੇ 500% ਇੰਪਰੂਵ ਨਹੀਂ ਕੀਤਾ, ਠੀਕ ਹੈ ਜੀ, ਅਸੀਂ ਉਸ ਤੋਂ ਬਾਅਦ ਫਾਊਂਡੇਸ਼ਨ ਤੋਂ ਬਾਅਦ ਦੁਬਾਰਾ ਉਹਨਾਂ ਦਾ ਪ੍ਰੀ ਟੈਸਟ ਕਰਦੇ ਹਾਂ। ਜੇ 500% ਨਹੀਂ ਇੰਪਰੂਵ ਹੋਇਆ ਤਾਂ ਤੁਹਾਨੂੰ $2000 ਵਿਦਆਊਟ ਐਨੀ ਕੁਐਸਚਨ ਆਸਕਿੰਗ ਉਹ ਰਿਫੰਡ ਹੋ ਜਾਂਦਾ।
ਤੇ ਤੁਸੀਂ ਸੁਣ ਰਹੇ ਹੋ radio spice.
Subscribe now and press the bell icon. Never miss an update.